ਸਾਰੇ ਹੀ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਵੀਰੋ। ਵੀਰੋ, ਮੈਂ ਗੱਲ ਕਰਨ ਲੱਗਿਆ ਕਿ ਸਾਡੇ ਪੰਜਾਬੀ ਨੌਜਵਾਨਾਂ ਦੇ ਵਿੱਚ ਬਾਹਰ ਜਾਣ ਦੀ ਬਹੁਤ ਹੀ ਦੌੜ ਲੱਗੀ ਹੋਈ ਆ ਵੀਰੋ। ਲੱਖਾਂ ਰੁਪਈਆ ਲਾ ਕੇ ਵਿਦੇਸ਼ਾਂ ਦੀ ਧਰਤੀ ਤੇ ਸਾਡੇ ਨੌਜਵਾਨ ਪਹੁੰਚਦੇ ਆ ਵੀਰੋ। ਜਿਹਦਾ ਤਾਂ ਕਰਿਆ ਹੋਇਆ ਪਿੰਡ ਕੰਮ, ਮਿਹਨਤ ਕਰੀ ਹੋਈ ਆ ਪਿੰਡ, ਉਹਦਾ ਇੱਥੇ ਕੱਟ ਜਾਂਦਾ ਵੀਰੋ। ਜਿਹੜਾ ਪਿੰਡ ਹੀ ਵਿਹਲੜ ਰਿਹਾ ਵਾ, ਕੰਮ ਨਹੀਂ ਕਰਿਆ ਪਿੰਡ, ਉਹਦਾ ਇੱਥੇ ਆ ਕੇ ਬਹੁਤ ਬੁਰਾ ਹਾਲ ਆ ਵੀਰੋ। ਇੱਥੇ ਆ ਤਾਂ ਜਾਂਦੇ ਆ, ਜਦੋਂ ਉਹਨਾਂ ਨੂੰ ਔਖਾ ਪਤਾ ਲੱਗਦਾ ਕੰਮ ਬਹੁਤ ਔਖਾ, ਫਿਰ ਪਿੰਡ ਫੋਨ ਲਾਉਂਦੇ ਆ ਵੀ ਸਾਡਾ ਜੀਅ ਨਹੀਂ ਲੱਗਦਾ, ਕੰਮ ਬਹੁਤ ਔਖਾ, ਸਾਡੀ ਟਿਕਟ ਕਰਾਓ। ਵੀਰੋ, ਕੀ ਫਾਇਦਾ ਜੇ ਤੁਸੀਂ ਆਪਦੇ ਸੁਪਨੇ ਨਹੀਂ ਪੂਰੇ ਕਰ ਸਕਦੇ? ਜੇਕਰ ਤੁਸੀਂ ਆਏ ਆ ਤਾਂ ਦਿਲੋਂ ਮਿਹਨਤ ਕਰੋ। ਤੇ ਤੁਹਾਨੂੰ ਦਿਖਾ ਰਿਹਾ ਵੀਰੋ ਮੈਂ, ਸਾਡੇ ਪੰਜਾਬੀ ਨੌਜਵਾਨ ਕਿਵੇਂ ਮਸ਼ੀਨਾਂ ਵਾਂਗੂ ਚੱਲਦੇ ਆ। ਇਹਨਾਂ ਦੀ ਮਿਹਨਤ ਨੂੰ, ਇਹਨਾਂ ਦੀ ਕਮਾਈ ਨੂੰ ਸਲੂਟ ਆ ਵੀਰੋ। ਸੱਪ ਦੀ ਸਿਰੀ ਤੋਂ ਨੋਟ ਚੱਕਣੇ ਪੈਂਦੇ ਵੀਰੋ। 50-50 ਡਿਗਰੀ ਟੈਂਪਰੇਚਰ ਵੀਰੋ। ਇੰਨੀ ਗਰਮੀ ਦੇ ਵਿੱਚ ਵੀਰੋ, ਜਦੋਂ ਦੁਪਹਿਰ ਦੀ ਸਬਜ਼ੀ ਦਾਲ ਖਰਾਬ ਹੋ ਜਾਂਦੀ ਆ, ਫਿਰ ਨੂਣ ਭੁੱਕ ਕੇ ਕਈ ਵਾਰੀ ਪਾਣੀ ਨਾਲ ਰੋਟੀ ਖਾਣੀ ਪੈਂਦੀ ਹੈ ਵੀਰੋ, ਇੱਕ ਪੇਟ ਭਰਨ ਲਈ ਵੀਰੋ। ਵੀਰੋ, ਜੇ ਤਾਂ ਤੁਹਾਡਾ ਪਿੰਡ ਕੰਮ ਕਰਿਆ ਹੋਇਆ, ਫਿਰ ਤਾਂ ਤੁਹਾਡਾ ਇੱਥੇ ਆਉਣ 'ਚ ਫਾਇਦਾ ਹੈਗਾ। ਇਹ ਤਾਂ ਤੁਹਾਡੇ ਮਨ ਦਾ ਭੁਲੇਖਾ ਕਿ ਖਣੀ ਕਿੰਨੇ ਕੁ ਡਾਲਰ ਇੱਥੇ ਇਕੱਠੇ ਕਰ ਲਾਂਗੇ। ਦੁਬਈ ਦੀ ਧਰਤੀ ਤੇ ਸਾਡੇ ਪੰਜਾਬੀ ਨੌਜਵਾਨ ਕਿਵੇਂ ਮਿਹਨਤ ਕਰ ਰਹੇ ਆ ਵੀਰੋ। ਕੋਲੇ ਹੀ ਪਾਣੀ ਪਿਆ, ਕੋਈ ਦੂਰ ਨਹੀਂ ਪਾਣੀ ਪੀਣ ਜਾਣਾ ਪੈਂਦਾ। ਦਿਖਾ ਰਿਹਾ ਤੁਹਾਨੂੰ ਪੰਜਾਬੀ ਸਾਡੇ ਨੌਜਵਾਨ ਕਿਵੇਂ ਟਾਇਲ ਚਲਾ ਰਹੇ ਆ, ਕਿਵੇਂ ਮਿਹਨਤ ਕਰ ਰਹੇ ਆ। ਇਹਨਾਂ ਦੀ ਮਿਹਨਤ ਨੂੰ ਸਲੂਟ ਆ ਵੀਰੋ, ਸਲਾਮ ਕਰਦੇ ਇਹਨਾਂ ਦੀ ਮਿਹਨਤ ਨੂੰ। ਆਓ ਦਿਖਾ ਰਿਹਾ ਵੀਰੋ ਤੁਹਾਨੂੰ ਪੰਜਾਬੀ ਨੌਜਵਾਨ ਕਿਵੇਂ ਮਿਹਨਤ ਕਰ ਰਹੇ ਆ।
ਹਾਂ ਵੀਰੋ, ਹਰੇਕ ਹੀ ਕਹਿੰਦਾ ਮੈਂ ਦੁਬਈ ਜਾਣਾ, ਦੁਬਈ ਜਾਣਾ। ਇੱਥੇ ਆ ਕੇ ਪਤਾ ਲੱਗਦਾ ਵੀਰੋ, ਸਾਡੇ ਪੰਜਾਬੀ ਭਰਾ ਕਿਵੇਂ ਮਸ਼ੀਨਾਂ ਵਾਂਗੂ ਚੱਲਦੇ ਆ ਵੀਰੋ। ਦੇਖੋ ਇੱਧਰ, ਇਹਨਾਂ ਦੀ ਮਿਹਨਤ ਨੂੰ ਸਲਾਮ ਆ ਵੀਰੋ। ਹਰੇਕ ਹੀ ਕਹਿੰਦਾ ਮੈਂ ਦੁਬਈ ਦੀ ਧਰਤੀ ਤੇ ਜਾਣਾ। ਦੇਖੋ ਮਸ਼ੀਨਾਂ ਵਾਂਗੂ ਚੱਲਦੇ ਸਾਡੇ ਭਰਾ, ਇਹਨੂੰ ਕਹਿੰਦੇ ਆ ਦੁਬਈ ਦੀ ਕਮਾਈ। ਆਹ ਬੌਕਟਾ ਨੇੜੇ ਰੰਬਲ ਕਰਦੀ ਆ ਵੀਰੋ। ਆਹ ਭਰਾ ਲੇਬਲ ਕੱਢ ਰਹੇ ਆ। ਇਹਨਾਂ ਦੀ ਮਿਹਨਤ ਨੂੰ ਸਲਾਮ ਆ ਭਰਾਵੋ, ਸਲੂਟ ਆ ਇਹਨਾਂ ਦੀ ਮਿਹਨਤ ਨੂੰ। ਬਹੁਤ ਬਹੁਤ ਧੰਨਵਾਦ। ਕਰ ਦਿਓ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ।